ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ।
ਪੰਜਾਹ ਗੱਟੇ ਅੰਦਰ ਪਿਆ ਪਾ ਵੀਹ ਤੀਹ ਮਟਰ ਪਾਵਾਂਗੇ ਵਿੱਚ
ਪਹੁੰਚ ਗਏ ਆਲੂ ਮੰਡੀ ਦੇ ਵਿੱਚ। ਪਰ ਦੇਖਦੇ ਹਾਂ ਕੀ ਰੇਟ ਜਾਂਦਾ ਜੀ।
ਦੋ ਸੌ ਦਸ, ਪੰਦਰਾਂ, ਵੀਹ, ਦੋ ਸੌ ਵੀਹ।
ਇਹ ਵੀ ਨਾਲ ਨਾਲ ਲੱਗਾ ਹੋਇਆ ਪਿੱਛੇ ਪੰਜਾਹ
ਹਾਂਜੀ, ਦੋ ਸੌ ਵੀਹ, ਦੋ ਸੌ ਵੀਹ, ਅੱਸੀ ਕੱਟੇ ਗਏ ਜੇ।
ਪੰਜਾਹ ਨਹੀਂ, ਹੋਰ ਰਹਿ ਗਏ ਤੇਈ ਚੌਵੀ।
ਦੋ ਸੌ ਵੀਹ, ਦੋ ਸੌ ਵੀਹ, ਮਲਕੀਤ ਸਿੰਘ, ਦੋ ਸੌ ਵੀਹ, ਹਾਂਜੀ, ਦੋ
ਬਾਬਾ ਜੇ ਤਾਂ ਰੂਲਾ ਚੱਲਦਾ ਤੇ ਫਿਰ ਤਾਂ ਲੈ ਜਾ। ਰੂਲਾ।
ਬੰਦ ਕਦੋਂ ਆਇਆ ਤਾਂ
ਸੌ ਵੀਹ, ਦੋ ਸੌ ਵੀਹ,
ਆਰ ਜੇ ਪੰਜਾਬ।
ਚੱਲੀ ਜਾਂਦਾ ਉਹਨੇ ਆ ਸਿੰਘ ਬੰਦ ਕਦੋਂ ਆਇਆ?
ਦੋ ਸੌ ਵੀਹ, ਜੈ ਦੋ ਸੌ ਵੀਹ, ਦੋ ਸੌ ਵੀਹ, ਦੋ ਸੌ ਵੀਹ,
ਯਾਰ ਬੋਲਣਾ ਕਿਵੇਂ ਯਾਰ?
ਦੋ ਸੌ ਪੱਚੀ, ਦੋ ਸੌ ਪੱਚੀ, ਦੋ ਸੌ ਪੱਚੀ, ਅੱਸੀ ਕੱਟੇ ਗਈ।
ਆ ਆਰ ਜੇ ਵੱਡੀ ਆਲੂ ਪਰ।
ਦੋ ਸੌ ਪੱਚੀ ਜੈ ਦੋ ਸੌ ਪੱਚੀ,
ਇਹ ਬੋਲਣਾ
ਹਾਂਜੀ।
ਦੋ ਸੌ ਪੱਚੀ ਜੈ
ਰਿੰਕੂ ਬੋਲੇਗਾ। ਪੰਜਾਹ ਵਾਰੀ ਉਹਨੇ ਆਖਿਆ ਵੀ ਅੱਸੀ ਕੱਟੇ ਨੇ।
ਦੋ ਪੱਚੀ ਜੈ ਪੱਚੀ, ਬੋਲਣਾ ਪੱਚੀ ਜੈ ਪੱਚੀ, ਤੀਹ ਜੈ ਤੀਹ, ਹਾਂਜੀ, ਦੋ ਸੌ ਤੀਹ, ਪੈਂਤੀ, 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 ਪੈਂਤੀ ਜੈ ਪੈਂਤੀ, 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 ਦੋ ਸੌ ਪੈਂਤੀ, ਦੋ ਸੌ ਪੈਂਤੀ ਜੈ ਬੋਲਣਾ ਜੀ ਜੈ
ਤੂੰ ਜ਼ਿਆਦਾ ਭੁੱਲਣਾ ਹੈ। ਚੱਲ।
ਜੈ ਜੈ ਪੈਂਤੀ ਜੈ ਬੋਲਣਾ ਪੈਂਤੀ ਜੈ ਪੈਂਤੀ ਜੀ, ਦੋ ਸੌ ਪੈਂਤੀ ਜੈ
ਐਵੇਂ ਨਾ ਕਰੋ, ਰਿਕਾਰਡਿੰਗ ਹੈਗੀ ਸਾਡੇ ਕੋਲ ਕਾਲ ਯਾਰ ਕੈਮਰਾ।
ਚਾਲੀ, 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 ਚਾਲੀ ਜੈ ਚਾਲੀ ਜੈ ਤੀਹ ਛੋੜਨਾ
ਨਹੀਂ ਯਾਰ, ਐਵੇਂ ਨਾ ਕਿ ਚਾਲੀ।
ਕਿੰਨੀ ਬੋਲੀ ਕਿੰਦੀ ਏ?
ਹੁਣ ਬੋਲੀ ਇਧਰ ਚਾਲੀ, ਚਾਲੀ ਜਾਏ ਬੋਲਣਾ ਚਾਲੀ ਜਾਏ ਜੈ ਚਾਲੀ ਬੋਲਣਾ ਦੋ ਸੌ ਚਾਲੀ ਜਾਏ ਜਾਏ ਜੀ।
ਭਰਾਵਾ ਤਾਂ ਹੀ ਪਹਿਲੇ ਪੈਸੇ ਮਿਲਨੇ, ਬੜਾ ਸਟਾਨ ਹੀ ਇਹਨੇ ਤਾਂ ਵੀ ਨੀ ਦਿੱਤੇ ਆਲੂ ਅੱਜ।
ਦੋ ਲਿਖਿਆ ਐਵੇਂ ਪੰਜ
ਚਲੋ ਜੀ ਅੱਗੇ।
ਪੈਂਤੀ ਵੀ ਆਉਂਦੀ ਬੋਲੀ।
ਵੀਹ ਗੱਟੇ ਲੈਣੇ, ਵੀਹ ਗੱਟੇ ਮੈਂ ਲੈਣੇ।
ਲਓ ਜੀ, ਇਹ ਲੱਗਿਆ ਦੋ ਸੌ ਤੇ ਚਾਲੀ ਰੁਪਏ। ਆਹ ਰੇਟ ਤੇ ਵਿਕੀ ਬਾਜ਼ਾਰ 'ਚ।
ਇੱਕ ਮਿੰਟ ਕਰਨਾ ਫੋਨ ਆਲੂ।
ਆਹ ਦੇਖੋ ਜੀ, ਇਹ ਵੀ ਚਿੱਟਾ ਆਲੂ ਹੈ, ਵਧੀਆ ਸਾਫ਼।
ਹਾਂਜੀ।
ਕਿੰਨੇ ਕੱਟਿਆ?
ਆਜੋ ਇੱਥੇ ਲੈ।
ਪੱਕੀ ਬੋਲੀ ਜੇ ਬਾਈ ਜੀ,
ਹਾਂਜੀ, ਪੱਕੀ ਬੋਲੀ ਬੋਲੋ ਜੀ।
ਕੀ ਕਹਿੰਦਾ ਕੀ ਹੈ?
ਇਹ ਸਾਡੇ ਦੋਵਾਂ ਦੇ ਨਹੀਂ ਯਾਰ, ਜਿੰਨੇ ਅਸੀਂ ਪਾਵਾਂਗੇ।
ਪੱਕੀ ਬੋਲੀ ਜੇ ਹੁਣ।
ਕੀ ਹੁੰਦਾ? ਐਵੇਂ ਨਾ ਡਰਿਆ ਕਰ, ਪੱਕੀ ਬੋਲੀ ਦਾ ਪਰਵਾਹ ਨਾ ਕਰਿਆ ਕਰ। ਕੱਲ ਮੈਂ ਬਾਈਟ ਦੇ ਦਿੱਤੀ ਹੋਈ ਇਹਨਾਂ ਨੂੰ, ਮੈਂ ਕਹਿਤਾ ਕੱਲ ਮੈਂ ਮਟਰ ਵਾਲਿਆਂ ਨੂੰ ਆਇਆ ਸੀ ਮੇਰੇ ਕੋਲ, ਕਹਿੰਦਾ ਛੋਟ ਦਾ ਕੀ ਚੱਕਰ ਹੁੰਦਾ? ਮੈਂ ਕਿਹਾ ਛੋਟ ਤਾਂ ਸਿਰਫ ਗਾਹਕ ਨੂੰ ਬੁਲਾਉਣ ਵਾਸਤੇ ਹੁੰਦਾ, ਜਿਵੇਂ ਸ਼ੋਰੂਮਾਂ ਬਾਹਰ ਨਹੀਂ ਲਿਖਿਆ ਹੁੰਦਾ ਡਿਸਕਾਊਂਟ।
ਪੱਕੀ ਕਰ ਦਿੰਨੇ ਫਿਰ। ਹਾਂਜੀ, ਇੱਕ ਸੌ ਅੱਸੀ ਪੱਕੇ ਜੀ, ਇੱਕ ਸੌ ਅੱਸੀ ਪੱਕੇ, ਪਚਾਸੀ ਪੱਕੇ, ਨੱਬੇ ਪੱਕੇ,
ਕਿੰਨੇ ਰੁਪਏ ਦੇ ਆਲੇ ਵੇ ਭੈਣ ਦੀ।
ਇੱਕ ਸੌ ਨੱਬੇ ਪੱਕੇ। ਪੱਕੀ ਬੋਲੀ ਹੈ, ਇੱਕ ਸੌ ਨੱਬੇ ਪੱਕੇ। ਆਲੂ ਬਹੁਤ ਸੋਹਣਾ, ਇਹ ਗੱਟਾ ਲਵਾਣਾ ਲਵਾ ਸਕਦੇ ਜੇ। ਕ੍ਰਿਸ਼ਨਾ, ਗੱਟਾ ਲਵਾ ਦੇ ਹੋਰ।
ਮੈਂ ਤਾਂ ਵੀਹ ਤੀਹ ਲੈਣੇ ਤੇ ਮੈਂ ਕਿਹੜਾ ਹਜ਼ਾਰ ਗੱਟਾ ਲੈਣਾ।
ਡਾਇਮੰਡ ਹੈ। ਕੀ ਹੈ? ਹਾਲਾ
ਟਰੂ ਟਰੂ ਕਲਰ ਤੇ ਵੇਖੋ ਕੀ ਹੈ।
ਉਹ ਦੱਸਦੇ ਪਏ ਮਾੜਾ ਫੇਸ ਇੱਧਰ ਕਰੋ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਇੱਧਰ ਭਾਜੀ।
ਆ ਕਰੋ ਜੀ ਕੁਆਲਿਟੀ ਚੈੱਕ। ਆ ਗੱਟਾ ਹੋਰ ਖੁੱਲਣ ਲੱਗਿਆ, ਦੇਖਦੇ ਹਾਂ ਜੀ।
ਇਹ ਆਪਣਾ ਕਿਹੜਾ ਚੈਨਲ ਵੀਰੇ?
ਨਿੱਕਾ ਛੇਤੀ ਵੜ ਜਾਂਦਾ ਜੀ।
ਆਰ ਜੇ ਪੰਜਾਬ।
ਨਿੱਕਾ ਗਲੀ ਛੇਤੀ ਲੱਗ ਜਾਂਦਾ।
ਦੂਸਰਾ ਗੱਟਾ ਖੁੱਲਣ ਲੱਗਿਆ, ਦੇਖਦੇ ਹਾਂ। ਕੁਆਲਿਟੀ ਕਰੋ ਚੈੱਕ ਜੀ।
ਨਹੀਂ
ਚਿੱਟਾ ਆਲੂ ਹੈ ਜਮਾਂ।
ਆਹ ਕੀ ਡੁੰਡੀ?
ਉੱਤੇ ਡਿੱਗਣਾ ਹੀ।
ਮਾਈਕ।
ਆ ਲੈ।
ਇੱਕ ਸੌ ਨੱਬੇ, ਦੋ ਸੌ ਪੱਕਾ ਜੀ।
ਓ ਯਾਰ, ਤੁਹਾਨੂੰ ਕਿੰਨੀ ਰੁਪਏ ਇਨਫੈਕਸ਼ਨ ਹੋਈ ਆਲੂਆਂ ਪਿੱਛੇ ਹੋ ਗਏ ਮਾੜਾ ਜਿਹਾ।
ਦੋ ਸੌ ਪੱਕਾ ਜੀ।
ਯਾਰ, ਮੇਰੇ ਵੱਲ ਤੂੰ ਕਿਉਂ ਵੇਖਣਾ? ਤੂੰ ਸਾਰਿਆਂ ਨੂੰ ਕਿਹਾ ਕਰ।
ਬਹੁਤ ਵਧੀਆ ਜੀ, ਦੋ ਸੌ ਪੱਕਾ।
ਪਿੱਛੇ ਪਿੱਛੇ ਰੱਖ।
ਦੋ ਸੌ ਪੰਜ ਪੱਕੇ, ਦਸ ਪੱਕੇ।
ਮੰਨੇ ਕਿੰਨੇ ਕੱਟੇ?
ਸਤਾਨਵੇਂ, ਪੰਦਰਾਂ ਪੱਕੇ, ਵੀਹ ਪੱਕੇ।
ਤੇ ਬੋਲਦੇ ਵੀ
ਦੋ ਸੌ ਵੀਹ ਪੱਕੇ। ਅਗਲੇ ਸਿਰ ਮਾਰ ਕੇ ਭੱਜ ਜਾਂਦੇ ਨੇ ਉਹਦੇ। ਦੋ ਸੌ ਵੀਹ ਪੱਕੇ, ਪੱਚੀ ਪੱਕੇ, ਤੀਹ ਪੱਕੇ, ਪੱਕੀ ਬੋਲੀ। ਦੋ ਸੌ ਤੀਹ ਪੱਕੇ, ਪੱਕੀ ਬੋਲੀ। ਦੋ ਸੌ ਤੀਹ ਪੱਕੇ, ਪੈਂਤੀ ਪੱਕੇ, ਦੋ ਸੌ ਪੈਂਤੀ ਪੱਕੇ, ਦੋ ਸੌ ਪੈਂਤੀ ਜੀ, ਪੱਕੀ ਬੋਲੀ ਏ। ਦੋ ਸੌ ਪੈਂਤੀ।
ਲਾ ਲਾ ਯਾਰ ਥੱਲੋਂ ਫੜ ਕੇ।
ਦੋ ਸੌ ਪੈਂਤੀ।
ਲੈਣਾ ਮਾਮਾ, ਲੈ ਲੈ, ਵੇਖੀ ਜਾਊਗੀ।
ਆਲੂ ਬਹੁਤ ਸ਼ਾਨਦਾਰ ਹੈ। ਦੋ ਸੌ ਪੈਂਤੀ, ਸਤਾਨਵੇਂ ਗੱਟੇ, ਦੋ ਸੌ ਪੈਂਤੀ।
ਸਤਾਨਵੇਂ, ਪਰੇ।
ਚਾਲੀ ਜੀ, ਬੋਲੀ ਬਾਹਰ। ਦੋ ਸੌ ਚਾਲੀ, ਦੋ ਸੌ ਚਾਲੀ, ਪੰਤਾਲੀ।
ਪੰਤਾਲੀ ਕਰ ਯਾਰ।
ਪੰਤਾਲੀ ਉਧਰ ਹੈ। ਦੋ ਸੌ ਪੰਤਾਲੀ, ਪੰਜਾਹ ਜੀ।
ਆਪਾਂ ਕਰ ਲਾਂਗੇ।
ਦੋ ਸੌ ਪੰਜਾਹ।
ਨਹੀਂ ਭਰਾਵਾ, ਨਹੀਂ।
ਦੋ ਸੌ ਪੰਜਾਹ ਜੀ। ਦੋ ਸੌ ਪੰਜਾਹ।
ਲਾ ਚੱਲੀਏ ਯਾਰ।
ਯਾਰ ਆਈ ਪੱਕੀ ਬੋਲੀ।
ਨਹੀਂ ਕੋਈ ਮਾਨ ਨਹੀਂ।
ਦੋ ਸੌ ਪੰਜਾਹ ਪੱਕੇ, ਪਚਵੰਜਾ ਪੱਕੇ, ਦੋ ਸੌ ਪਚਵੰਜਾ ਪੱਕੇ,
ਦਸ ਰੁਪਏ
ਆਪਾਂ ਵੀ ਤੀਹ ਲੈਣੇ।
ਦੋ ਸੌ ਪਚਵੰਜਾ ਜੀ। ਦੋ ਸੌ ਪਚਵੰਜਾ ਬੋਲਣਾ ਜੀ।
ਪੰਜ ਆਪਦੇ ਪਾਲਾ ਮੰਨੇ।
ਦੋ ਸੌ ਪਚਵੰਜਾ। ਆਲੂ ਬਹੁਤ ਵਧੀਆ।
ਮਿੱਟੀ ਦਾ ਪਾਵਾਂ ਅਗਲੇ।
ਤੇਰਾ
ਦੋ ਸੌ ਪਚਵੰਜਾ ਜੀ ਬੋਲਣਾ ਹੈ ਹੈ ਦੀਪੇ। ਦੋ ਸੌ ਪਚਵੰਜਾ।
ਕਿੰਨੇ ਲੈਣੇ?
ਮੈਂ ਦਸ ਵੀ ਲੈ ਲਾਂਗਾ।
ਦਸ ਵੀ।
ਪਚਵੰਜਾ।
ਉਹਦੀ ਆਪਣੀ ਨਹੀਂ।
ਇੱਕ ਮਿੰਟ।
ਦੋ ਸੌ ਸੱਠ।
ਮੈਂ ਤੀਹ ਗੱਟੇ ਲੈਣੇ ਆ।
ਦੋ ਸੌ ਸੱਠ।
ਤੁੰਨੀ ਜਾਂਦੇ ਤੀਹ ਗੱਟੇ ਕਿਤੋਂ ਹੁਣ ਪੈਂਹਠ।
ਪੈਂਹਠ।
ਹਾਂ, ਤੁੰਨੋ ਫਿਰ।
ਉਹ ਤੁੰਨਣ ਲੱਗਾ ਜੀ।
ਬੋਲਿਆ ਯਾਰ, ਉਹ ਆਪ
ਐਵੇਂ ਬੋਲੀ ਜਾਂਦੇ ਫਿਰ ਲਈ ਜਾਓ।
ਇਹ ਲੱਗੀ ਦੋ ਸੌ ਪੈਂਹਠ ਰੁਪਏ ਲੱਗੀ।
ਇੱਕ ਮਿੰਟ ਯਾਰ, ਦੋ ਮਿੰਟ।
ਇਹਨਾਂ ਦੇ ਦੇ ਆ ਕੀ ਕੁਆਲਿਟੀ, ਕੁਆਲਿਟੀ ਕਰੋ ਚੈੱਕ, ਵਧੀਆ ਜੀ।
ਇੱਕ ਸੌ ਤੀਹ ਗੱਟੇ, ਇੱਕ ਸੌ ਤੀਹ ਗੱਟੇ,
ਲਿਖੇ ਕਿੰਨੇ ਉਹਨੇ ਕਿਹਾ ਤੇ ਦਿੱਤੇ।
ਇੱਕ ਸੌ ਤੀਹ ਗੱਟੇ, ਇੱਕ ਸੌ ਤੀਹ ਗੱਟੇ।
ਜੀ।
ਡਾਇਮੰਡ, ਡਾਇਮੰਡ ਭਰਤੀ ਪੰਜਾਹ ਕਿਲੋ, ਪੱਕੀ ਪੰਜਾਹ ਕਿਲੋ ਭਰਤੀ।
ਪਾਈ ਜਾਂਦੇ ਫਿਰ ਇੱਕ ਪਾਸੇ ਚੱਲਣ ਦਿਆ ਕਰੋ।
ਭਰਤੀ ਪੰਜਾਹ ਕਿਲੋ। ਹੋਰੇ ਹੋਰੇ ਇੱਕ ਸੌ ਇੱਕ ਸੌ ਤੀਹ ਗੱਟੇ।
ਮੋਬਾਈਲ ਗੱਲ ਕਰਨਾ ਗੱਟਾ ਯਾਰ ਇੱਕ।
ਫੜੀਆ ਗੱਟੇ।
ਇੱਕ ਸੌ ਤੀਹ ਗੱਟੇ।
ਨੱਬੇ ਗੱਟੇ ਆ।
ਇੱਕ ਸੌ ਤੀਹ ਗੱਟੇ।
ਆਪੇ ਕਹਿੰਦਾ ਛੜਿਆ।
ਲਓ ਲਓ, ਲੈ ਚਲੋ ਅੱਡੇ ਤੇ।
ਇੱਕ ਸੌ ਤੀਹ ਗੱਟੇ ਸ਼ਾਮੇ।
ਵਿਕਣੇ ਉਹਨੇ ਨੇ ਭਰਾ।
ਆਹ ਟਰਾਲੀ ਡਾਇਮੰਡ
ਡਾਇਮੰਡ, ਡਾਇਮੰਡ, ਡਾਇਮੰਡ।
ਕੱਲ ਵਾਲਾ ਕਿੱਥੇ?
ਉਹ ਕੱਲ ਵਾਲਾ ਹੀ ਏ।
ਕੱਲ ਅੱਜ ਨਹੀਂ ਆਇਆ ਗੁਰੂਆ, ਕੱਲ ਆਊਗਾ ਦੁਬਾਰਾ।
ਕੱਲ ਵਾਲਾ ਮੁ- ਵਿਕੇਗਾ ਹੁਣ।
ਨਾ ਇਕਵੰਜਾ ਕਿਲੋ ਕਰਾਓ।
ਇਕਵੰਜਾ ਕਿਲੋ ਕਰਾਓ ਭਰਤੀ।
ਨਹੀਂ ਨਹੀਂ, ਰਿਵਾਜ ਨਹੀਂ, ਆਪਾਂ ਆਵਾਜ਼ ਦਿੱਤੀ ਵੀਰੇ, ਠੀਕ ਹੈ ਨਾ ਜਿਹੜੀ ਗੱਲ ਹਾਂ।
ਇਕਵੰਜਾ ਕਿਲੋ ਤੁਸੀਂ ਕੰਡੇ ਤੇ ਦਿਓ। ਗੱਲ ਖਤਮ ਹੋ ਗਈ।
ਵੱਡੋ ਵੱਡੋ ਵੱਡੋ।
ਹਾਂਜੀ, ਲੱਗੀਆਂ, ਦੇਖਦੇ
ਇਕਵੰਜਾ ਕਿਲੋ ਉਵੇਂ ਕਰਨੀ ਉਵੇਂ ਕਰ ਲਿਆ ਜੀ।
ਹਾਂ, ਇਕਵੰਜਾ ਕਿਲੋ ਕੰਡੇ ਦਿਓ ਤੁਸੀਂ, ਪੰਜਾਹ ਕਿਲੋ ਮੱਕੀ ਦਾ ਕੀ ਮਤਲਬ ਹੋਇਆ?
ਯਾਰ, ਅਗਲੇ ਜ਼ਿਮੀਂਦਾਰ ਨੇ
ਪਹਿਲਾਂ ਇਹ ਵੀ ਕਹਿੰਦੇ ਕਿਵੇਂ ਕਿਵੇਂ
ਆਪਾਂ ਬਵੰਜਾ ਦਿੰਦੇ ਆ।
ਇਕਵੰਜਾ ਕਿਲੋ ਵੱਡਾ ਕੰਡਾ ਕਰ ਦਿਆਂਗੇ।
ਐਵੇਂ ਲੈਣਾ ਪਹਿਲਾਂ ਦਸ ਦੀ ਦੋ ਥਾਂ ਲੈਣਾ, ਤਿੰਨ ਥਾਂ ਲੈਣਾ।
ਹਾਂਜੀ।
ਇੱਕ ਥਾਣੇ ਤੇ ਇੱਕ ਦਿੱਲੀ ਗੇਟ।
ਨਾ ਰੱਖੋ ਜੀ। ਦੋ ਸੌ ਤੀਹ, ਪੈਂਤੀ। ਯਾਰ, ਜਿਵੇਂ ਹੈਗੀ ਉਵੇਂ ਚੱਲਣ, ਕੋਈ ਚੱਕਰ ਨੀ, ਕੈਮਰਾ ਲੱਗੀ ਹੋ ਗਿਆ। ਪੈਂਤੀ, ਪੈਂਤੀ, ਉਹਨਾਂ ਨੂੰ ਕਿਹੜਾ ਜਵਾਕ ਹੈ। ਪੈਂਤੀ, ਪੈਂਤੀ, ਚਾਲੀ, ਪੰਤਾਲੀ, ਪੰਜਾਹ, ਸੱਠ, ਸੱਤਰ, ਪਝੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਪਚਾਨਵੇਂ। ਪੰਜਾਹ ਦਾ ਮਹਿੰਗਾ ਹੋ ਗਿਆ ਯਾਰ। ਤਿੰਨ ਸੌ ਪੰਜ, ਪੰਜ।
ਡਾਇਮੰਡ ਇਹ ਕੀ? ਡਾਇਮੰਡ ਹੈ, ਡਾਇਮੰਡ।
ਤਿੰਨ ਸੌ ਪੰਜ, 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 ਇੱਕ ਸੌ ਤੀਹ ਗੱਟੇ ਨੇ।
ਲੰਮਾ ਲੰਮਾ। ਲੰਮੀ ਚਾਲ।
ਤਿੰਨ ਸੌ ਪੰਜ, ਉਹ ਪੰਜਾਹ ਦਾ ਮਹਿੰਗਾ ਹੈ। ਪੰਜ, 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 ਜੈ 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 ਪੰਜ, ਜੈ ਪੰਜ, ਜੈ ਪੰਜ,
ਲੈ ਜਾ ਕੇ ਗਦਾਮ ਚ ਯਾਰ।
ਰਾਜੂ ਕੀ
ਜੈ ਜੈ ਤਿੰਨ ਸੌ ਪੰਜ, ਤੀਹ, ਦਸ, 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 ਤੈਨੂੰ ਪੰਜ ਬਣੇ ਚਾਚਾ ਬੋਲਣ ਲੱਗਿਆ।
ਹੁਣ ਬਹਿ ਰੁਪਈਆ। ਤੂੰ ਬੰਦ ਕਰ। ਤੂੰ ਬੰਦ ਰੱਖ।
ਦਸ ਤੇ ਹੋ ਗਿਆ ਤੂੰ ਉੱਪਰ। ਪੰਦਰਾਂ, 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 ਤਿੰਨ ਸੌ ਪੰਦਰਾਂ, ਤਿੰਨ ਸੌ ਪੰਦਰਾਂ, ਦੋ ਖੋਲ ਦੇ ਬਾਊ ਜੀ। ਪੰਦਰਾਂ, ਪੰਦਰਾਂ, ਜੈ ਰਾਏ ਵੀਰ, ਪੰਦਰਾਂ, ਵੀਹ, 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 ਉਹ ਸਰਦਾਰ ਹੈਗਾ ਯਾਰ, ਕਿੱਧਰ ਚੱਲਿਆ?
ਪਾਣੀ ਦੇ ਹੁੰਦੇ ਨੇ ਲੈ।
ਵੀਹ, ਪੱਚੀ, ਪੱਚੀ ਰਾਏ ਵੀਰ ਪੱਚੀ, ਜੈ ਜੈ ਜੈ, ਓਕੇ ਚਾਚਾ।
ਅੱਛਾ, ਪਹਿਲੀ ਵਾਰੀ ਅਗਲਾ ਬੋਲਿਆ।
ਲਓ ਜੀ, ਇਹ ਲੱਗ ਤਿੰਨ ਸੌ ਤੇ ਪੱਚੀ ਰੁਪਏ ਲੱਗੇ ਜੀ। ਵਧੀਆ ਡਾਇਮੰਡ ਆਲੂ, ਚਿੱਟਾ ਚਿੱਟਾ ਜਿਹੜਾ ਡਾਇਮੰਡ ਆਲੂ ਆਹ ਦੇਖਦੇ ਜੀ।
ਇਹ ਸਟੋਰ ਨਹੀਂ ਟਰਾਲੀ ਜਾਣੀ।
ਇਹ ਲਾਲ ਆਲੂ ਆ।
ਹਾਂ।
ਕਿੰਨੇ ਆ?
ਪੰਜਾਹ ਕਿਲੋ ਭਰਤੀ।
ਚੁਤਾਲੀ ਚ।